ਸਤਿ ਸ਼੍ਰੀ ਅਕਾਲ ਸੱਜਣੋ, ਸਵਾਗਤ ਕਰਦੇ ਆ sandhu badarpuria dairy farming ਦੇ ਵਿੱਚ। ਆਸ ਕਰਦੇ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਰਿਕਵੈਸਟ ਹੈ ਤੁਹਾਡੇ ਅਗਾੜੀ ਕਿ ਆਪਣੀ ਦੋ ਟਾਈਮ ਲਾਜ਼ਮੀ ਤਸੱਲੀ ਕਰੋ, ਤਸੱਲੀ ਕਰਕੇ ਖਰੀਦਦਾਰੀ ਕਰਿਆ ਕਰੋ, ਕੋਈ ਵੀ ਜਿਹੜੀ ਪਿੱਛੇ ਉਲਾਂਭੇ ਵਾਲੀ ਗੱਲ ਨਾ ਰਹਿ ਜੇ। ਸੱਜਣੋ, ਪਹੁੰਚ ਗਏ ਆ ਪਿੰਡ ਮਾਨ, ਜ਼ਿਲ੍ਹਾ ਸ਼੍ਰੀ ਨੂੰ ਤਰਨਤਾਰਨ ਸਾਹਿਬ ਆ ਗਿਆ ਤੇ ਤਹਿਸੀਲ ਪੱਟੀ। ਚਾਰ ਮੱਝਾਂ ਇਸ ਫਾਰਮ ਤੋਂ ਵਿਖਾਉਣ ਲੱਗੇ ਤੁਹਾਨੂੰ, ਤਿੰਨ ਮੱਝਾਂ, ਇੱਕ ਵਹਿੜ, ਚਾਰ ਪਸ਼ੂ, ਇੱਕ ਸੂ ਕੇ ਹਟੀ ਆ। ਬਾਕੀ ਬੈਠਣ ਦੀ ਢੇਰ ਉਹਨੇ ਜੇਰ ਜਿਹੜੀ ਬਾਕੀ ਪ੍ਰੋਪਰ ਹੁਣੇ ਜਿਹੜੀ ਪਾ ਦੇਣੀ ਆ। ਤੇ ਆ ਇਹਨਾਂ ਦੇ ਬੱਚੇ ਆ, ਬਿਲਕੁਲ ਤਾਜ਼ੇ ਬੱਚੇ ਆ, ਨਾੜੂ ਤੇ ਤੁਸੀਂ ਵੇਖ ਸਕਦੇ ਜੀ, ਕਟੀਆਂ ਕੱਟੇ।
ਮੈਂ ਨਾ ਲਾ ਕੇ।
ਬਾਕੀ ਬਾਈ ਨਰਿੰਦਰ ਨਾਲ ਕਰਕੇ ਗੱਲਬਾਤ ਕਰਦੇ ਡਿਟੇਲਸ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਸਤਿ ਸ਼੍ਰੀ ਅਕਾਲ ਜੀ, ਹੋਰ ਕੀ ਹਾਲ ਚਾਲ ਸਾਰੇ ਭਰਾਵਾਂ ਦਾ? ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਹੋਰ ਕਾਇਮ ਸਿੱਧਾ ਜੀ?
ਵਧੀਆ ਵਧੀਆ ਸੰਧੂ ਸਾਹਿਬ, ਹੋਰ ਤੁਸੀਂ ਸੁਣਾਓ?
ਬਾ ਕਿਰਪਾ ਰੱਬ ਦੀ। ਐਡਰੈਸ ਕਰਾਇਓ ਕਰਾ ਨਗਰ ਦਾ ਨੋਟ ਜੀ।
ਕਿਰਪਾ ਚਾਹੀਦੀ ਹੈ। ਪਿੰਡ ਮਾਨ ਆ ਜੀ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂ, ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ 9914888419।
ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਸ਼ੁਰੂਆਤ ਉਹ ਝੋਟੀ ਤੋਂ ਕਰੀਏ। ਅੱਜ ਹੀ ਸਹੀ ਹੈ ਨਾ? ਕੱਟੀ ਨੂੰ ਜਨਮ ਦਿੱਤਾ ਹੈ।
ਤਾਜੀ ਵੀਰ ਹੁਣ ਕੱਟੀ ਕੱਟੀ ਵੀਰ ਜੀ।
ਠੀਕ ਹੈ ਜੀ।
ਹਾਂਜੀ।
ਤੇ ਜੇ ਰਹਿ ਗਈ ਬਸ ਬੈਠਣ ਦੀ ਢੇਰ ਅੱਧੀ ਆ ਗਈ, ਅੱਧਿਓਂ ਜ਼ਿਆਦੀ ਹੈ।
ਬਾਹੂ ਭਾਵੇਂ ਖਲੋਤੀ ਪੈ ਜਾਏ, ਭਾਵੇਂ ਜਾਂ ਜਦੋਂ ਪੈ ਗਈ ਉਦੋਂ ਪੈ ਜਾਣੀ, ਜੇਰ ਤੇ ਪੈ ਝੋਟੀ।
ਵੈਸੇ ਬੈਠੀ ਠਾਈ ਹੈ ਸੱਜਣੋ, ਤੇ ਜੇਰ ਤੇ ਪੈ ਚੱਲੀ ਸੀ, ਅਸੀਂ ਸੋਚਿਆ ਕਿ ਅੱਗੇ ਜਾਣਾ ਤੇ ਥੋੜੀ ਜਿਹੀ ਤਾਂ ਕਰਕੇ ਠਾ ਕੇ, ਨਹੀਂ ਤੇ ਜੇਰ ਇਹਨੇ ਪ੍ਰੋਪਰ ਪਾ ਹੀ ਦੇਣੀ ਸੀ।
ਹਾਂਜੀ ਹਾਂਜੀ। ਜੇਰ ਤੇ ਪੈ ਨਹੀਂ, ਜਦੋਂ ਪੈ ਗਈ ਝੋਟੀ ਉਦੋਂ ਪੈ ਗਈ।
ਠੀਕ ਆ। ਤੋਰ ਗਏ ਕਰਮਾਂ ਵਾਲੀ, ਤੋਰਿਓ।
ਤੋਰ ਦੇ ਨਹੀਂ ਤੋਰ ਦੇ।
ਕੋਈ ਕਿੰਨਾ ਕੁ ਰਿਕਾਰਡ ਇਹਦੇ ਮਾਲਕਾਂ ਨੇ ਕਿੰਨਾ ਕੁ ਦੁੱਧ ਦੱਸਿਆ?
ਰਿਕਾਰਡ ਵੀਰ ਜੀ ਪੀ ਲਿਆ 16-17 ਲੀਟਰ ਆ ਬਈ, ਬਾਕੀ ਥਾਂ ਬਾਪੂ ਆਪਣੀ ਆ।
ਠੀਕ ਆ,
ਇਹ ਤਾਂ ਆਪਾਂ ਜਿੰਨਾ ਪਾਵਾਂਗੇ ਓਨਾ ਚੋਲਾਂਗੇ।
ਬਿਲਕੁਲ ਜੀ ਬਿਲਕੁਲ।
ਹਾਂਜੀ।
ਦੁੱਧ ਹੁੰਦਾ ਏ ਸੇਵਾ ਦਾ ਹੈ।
ਪਾਏ ਦਾ ਵੀਰ ਜੀ ਦੁੱਧ ਪਾਏ ਦਾ ਨਾ
ਬਿਲਕੁਲ।
ਬਾਕੀ ਝੋਟੀ ਬਹੁਤ ਜ਼ਿਆਦਾ ਠੰਡੀ ਆ।
ਹਾਂ, ਮੋੜ ਲਿਓ। ਵੱਡੀ ਹੈ।
ਹਾਂਜੀ ਹਾਂਜੀ, ਪੂਰੇ ਕੱਦ ਕਾਠ ਵਾਲੀ ਝੋਟੀ ਆ।
ਲਓ ਜੀ, ਲਓ ਜੀ, ਆਹ ਕੱਟੀ ਜੀ ਤੇ ਲੇਵਾ ਲੂਵਾ ਦੇਖ ਸਕਦੇ ਜੀ ਬੈਕ ਸਾਈਡ ਤੋਂ ਵੀ ਹੈ।
ਬਾਕੀ ਬਹੁਤ ਝੋਟੀ ਠੰਡੀ ਆ ਜੀ ਸੰਧੂ ਸਾਹਿਬ, ਇਹ ਕਰਮ ਵਾਲਾ ਦੇਣਾ ਹੀ ਆ।
ਠੀਕ ਹੈ, ਠੀਕ ਹੈ, ਠੀਕ ਆ। ਤੇ ਰੇਟ ਕਿੰਨਾ ਕੁ ਰਹੇਗਾ ਬਾਈ ਜੀ?
ਰੇਟ ਇਹਦਾ ਇੱਕ
ਬਾਕੀ ਜਵਾਨ ਹੈ, ਤੇਰੇ ਮੋਢੇ ਤੇ ਆਉਂਦੀ ਪੂਰੀ ਹਾਂ, ਕੱਛ ਦੀ ਐ ਬਰਾਬਰ ਐਂਡ ਆਉਂਦੀ ਹੈ।
ਪੂਰੀ ਪੂਰੀ ਜਵਾਨ ਝੋਟੀ, ਗੱਲ ਹੀ ਕੋਈ ਨੀ ਗੀ। ਮਾੜਾ ਪੂਰੀ ਵੇ, ਬਾਕੀ ਠੰਡੀ ਧੀਰੀ ਬਹੁਤ ਝੋਟੀ, ਭਾਵੇਂ ਇਸ ਤਰ੍ਹਾਂ ਹੀ ਬੰਦਾ ਬੈਠਾ ਰਹੇ, ਗੱਲ ਹੀ ਕੋਈ ਨੀ ਗੀ ਤੇ ਬਹੁਤ ਹੀ ਝੋਟੀ ਠੰਡੀ ਆ।
ਕਿੰਨੇ ਦੇ ਦਈਏ ਜੀ ਮਾਨ ਸਾਹਿਬ?
ਮੁੱਲ ਆਪਾਂ ਇੱਕ 30 ਕਰਦੇ ਆ, 25 ਦੀ ਕਰ ਦਿਆਂਗੇ।
1.25।
ਹਾਂਜੀ ਹਾਂ ਨਾ ਨਹੀਂ ਭਾਈ ਚਲੋ ਕੋਈ 1500 ਦਾ ਮਾਨ ਤਾਨ ਆਇਆ ਉਹ ਕਰ ਦਿਆਂਗੇ ਕਿਸੇ ਦੇ ਵੀਰ ਦੇ, ਬਾਕੀ ਬਹੁਤੀ ਆਪਾਂ ਕਦੀ ਗੁੰਜਾਇਸ਼ ਵਿੱਚ ਰੱਖੀ ਨਹੀਂ।
ਹੋਰ ਕਰ ਦਈਏ? ਕਰ ਦਈਏ ਥੋੜ੍ਹਾ ਜਿਹਾ। 1.22 ਦੀ।
ਦੇ ਦਿਆਂਗੇ।
1,22,000 ਦੀ। ਲਓ ਜੀ, 1,22,000 ਦੀ। ਕੱਟੀ ਵੀ ਟੌਪ ਦੀ, ਮੈਂਹ ਵੀ ਚੰਗੀ, ਬਾਕੀ ਆਪਣੀ ਤਸੱਲੀ ਕਰਿਓ। ਤੇ ਦੂਜੇ ਨੰਬਰ ਤੇ ਮੈਂਹ ਫਿਰ ਸੂਈ ਸਵਾਈ ਝੋਟੀ ਆ ਗਈ ਹੈ।
ਹਾਂਜੀ।
ਇਹਦੇ ਮਗਰ ਆਹ ਕੱਟੀ ਆ?
ਇਹਦੇ ਮਗਰ ਆਹ ਕੱਟੀ ਆ ਜੀ। ਆ ਜੀ।
ਠੀਕ ਹੈ, ਨੀਲੀ ਦੀ।
ਕੱਟੀ ਆ।
ਬਿੱਲੀ ਮਣਕੀ ਅੱਖ ਵਾਲੀ ਨੀਲੀ ਚ ਆ ਗਈ ਹੈ ਨਾ?
ਹਾਂਜੀ।
ਠੀਕ ਆ। ਆ ਭਾਈ ਗੋਪੀ ਤੋਰ ਮੱਝਾਂ। ਲਓ ਜੀ, ਦੂਜੇ ਨੰਬਰ ਤੇ ਮੈਂਹ ਸੂਈ ਸਵਾਈ, ਕਿੰਨਾ ਮਾਨ ਸਾਹਿਬ ਦੁੱਧ ਹੋਊਗਾ?
ਇਹਦੇ ਥੱਲੇ ਦੁੱਧ 16-17 ਲੀਟਰ ਹੋਊਗਾ ਜੀ।
16?
17।
ਹੁਣ ਮੌਕੇ ਦਾ?
ਮੌਕੇ ਦਾ ਜਿਹੜਾ ਆਪਾਂ ਚਵਾ ਕੇ ਦਾਂਗੇ, ਆਪਾਂ ਆਪਦੇ ਘਰੇ ਆਪਾਂ ਲੀਟਰ ਮਰਾਵਾਂਗੇ। ਭਾਵੇਂ ਵੀਰ ਭਰਾ ਕੋਈ ਦੋ ਡੰਗ ਚੋਵੇ।
ਅੱਛਾ।
ਹਾਂਜੀ, ਹਾਂਜੀ।
16-17 ਕਿਲੋ ਦੁੱਧ ਹੋਊਗਾ।
ਹਾਂਜੀ, ਹੈਗਾ।
ਇਹ ਗੱਲਾਂ ਬਾਤਾਂ ਨਾਲ ਨਹੀਂ ਹੈਂ?
ਲੀਟਰ ਮਰਾ ਕੇ ਦਿਆਂਗੇ ਆਪਦੇ ਘਰੇ।
ਲੀਟਰ ਮਰਵਾ ਕੇ।
ਹਾਂਜੀ, ਹਾਂਜੀ। ਉਹ ਆਪਾਂ ਗਾਂਹ ਅਗਲੇ ਘਰ ਦੀ ਆਪਾਂ ਜ਼ਿੰਮੇਵਾਰੀ ਨਹੀਂ ਚੁੱਕਦੇ, ਕਿਉਂਕਿ ਦੁੱਧ ਦਾ ਪਾਏ ਹਾਂਜੀ, ਹਾਂਜੀ, 16 ਮੰਨ ਕੇ ਚਲੋ।
16 ਕਿਲੋ ਹੀ ਮੰਨ ਕੇ, ਹਨਾ? ਠੀਕ ਹੈ। 16 ਕਿਲੋ ਹੀ ਮੰਨ ਕੇ ਸੱਜਣੋ ਲੈ ਲਿਓ, 8 ਉਹਲੇ, 8 ਉਹਲੇ। ਮੇਰੇ ਹਿਸਾਬ ਨਾਲ ਫਿਰ 2-2.5 ਕਿਲੋ, 3 ਕਿਲੋ ਦੀ ਗਾੜ ਹੀ ਹੋਣੀ ਹੈ।
ਗਾੜ ਹੈਗੀ, ਹੈਗੀ ਆ।
ਇੰਨੀ ਮੈਂਹ ਇਹਨੂੰ ਇੰਨਾ ਦੁੱਧ ਜਿਹਨੇ ਦੇਣਾ ਉਹਨੇ, ਹੈਗੀ ਵੀ ਜੱਤ ਵਾਲੀ ਝੋਟੀ ਜੀ।
ਮੈਂ ਨਾ ਦੁੱਧ ਵਾਲੀ ਆ ਤੇ।
ਪੂਰੀ। ਜੱਤ ਵਾਲੀ ਇਹ ਤਾਂ ਐਂ ਆ ਜਿਵੇਂ ਗਵਾਂਢੀ ਮੁਲਕ ਦਾ ਉਧਰੋਂ ਭੁਲੇਖਾ ਪਾਉਂਦੀ ਹੈ ਨਾ, ਰਾਵੀ ਚ ਆ ਗਈ।
ਗਾੜ ਵੇਖੋ ਦੀ ਗਾੜ ਕਿੰਨੀ।
ਨੀਲੀ ਚ ਨਹੀਂ ਆ, ਰਾਵੀ ਚ ਹੋਊਗੀ, ਹਨਾ?
ਹਾਂਜੀ, ਹਾਂਜੀ, ਗਾੜ ਹੀ ਗਾੜੀ, ਤੁਸੀਂ ਮਾਰੋ ਧਿਆਨ।
ਬਿਲਕੁਲ, ਓਨਾ ਹੀ ਅਗਲੀ ਸਾਈਡ ਨੂੰ ਲੇਵਾ, ਓਨਾ ਹੀ ਪਿਛਲੀ ਸਾਈਡ ਨੂੰ ਲੇਵਾ।
ਹਾਂਜੀ।
ਇਹ ਰਾਵੀ ਚ ਆ ਗਈ, ਮੱਥੇ ਮੁੱਥੇ ਬੱਲ ਤੇ ਨੀਲੀ ਚ ਨਹੀਂ, ਹਨਾ?
ਹਾਂਜੀ, ਬਾਕੀ
ਮਾਨ ਸਾਹਿਬ ਅੱਗੇ ਆਓ। ਪਰਲੀ ਸਾਈਡ ਨੂੰ ਲਾ ਕੇ ਦਿਖਾਓ ਇਹਨੂੰ।
ਤਕਰੀਬਨ ਆਪਾਂ 6 ਵਜੇ ਆਪਾਂ ਡੰਗਰ ਚੋਏ, ਆਪਾਂ ਕੋਈ ਐਡੀ ਕਾਹਲੀ ਨਹੀਂ ਕੀਤੀ।
ਬਿਲਕੁਲ ਜੀ।
ਆ ਅਰੇ ਗੜਾ।
ਵਾਹ ਵਾਹ, ਮਾਨ ਸਾਹਿਬ ਚੀਜ਼ ਚੰਗੀ, ਜੱਗ ਤੋਂ ਨਿਰਾਲੀ ਲਿਆਂਦੀ ਜੇ।
ਮੈਂ ਨਾ ਗੱਲ ਹੀ ਕੋਈ ਨਹੀਂ ਯਾਰ।
ਥਣ ਵਧੀਆ ਲੱਗਾ।
ਵਾਕਈ ਪੂਛ ਚੁੱਕ ਜਾਂਦੀ ਹੈ।
ਬਹੁਤ ਥਣ ਥੁਣ ਲੱਗਾ।
ਤੇ ਰੇਟ?
ਰੇਟ 1.35 ਕਰਦੇ ਆ।
1,35,000।
ਹਾਂਜੀ।
ਤੇ ਹਾਂ ਨਾ?
30 ਦੀ ਦੇ ਦਈਏ।
30 ਦੀ?
ਹਾਂਜੀ।
ਹੋਰ ਕਰ ਦਈਏ?
ਨਹੀਂ, ਆਪਾਂ ਪੰਜ ਆਪਾਂ ਆਪਣੇ ਆਪ ਘੱਟ ਕੇ, ਦੁੱਧ ਬੜਾ ਝੋਟੀ ਥੱਲੇ, ਚਲੋ ਆਪਾਂ 16 ਆਪਾਂ ਆ ਕੇ ਦੁੱਧ ਜ਼ਿਆਦਾ ਵਾ।
ਹੋਰ ਦੋ ਛੱਡ ਦਈਏ? ਛੱਡ ਦਈਏ।
ਚਲੋ 1000 ਛੱਡ ਦਿਆਂਗੇ।
ਦੋ ਛੱਡ ਦੇ, 28। ਇੱਕ ਵਾਰ ਖੋਲ ਕੇ ਫਿਰ ਤੋਰਾ ਚੈੱਕ ਉਹ ਉੱਥੇ ਤੱਕ ਕਰਵਾਈਂ। ਚਿੱਤ ਤੇ ਕਰਦਾ ਇਹਨੂੰ ਵਾਰ-ਵਾਰ ਖੋਲੀ ਜਾਈਏ, ਹੈਂ। ਚੀਜ਼ ਚੰਗੀ ਆ ਨਾ, ਜਿਵੇਂ ਤੂੰ ਕਹਿ ਤਾ ਕਿ 16 ਕਿਲੋ ਮੌਕੇ ਦਾ ਦੁੱਧ ਹੋਊ।
ਹਾਂਜੀ, ਹਾਂਜੀ।
ਸੱਜਣੋ, ਅੱਖ ਨੀਲੀ ਇਹਦੀ, ਮੱਥੇ ਬੱਲ, 16 ਕਿਲੋ ਦੁੱਧ, ਇਹ ਗਿਣ ਲਿਓ ਕਿ ਲੈ ਆ ਭਾਈ, ਰਾਵੀ ਚ ਆ ਗਈ ਹੈ। ਬਾਕੀ ਜ਼ਬਰਦਸਤ ਆ ਪੂਰੀ।
ਹਾਂਜੀ, ਹਾਂਜੀ।
ਢਾਂਚਾ ਢੂੰਚਾ ਤੁਸੀਂ ਵੇਖ ਸਕਦੇ ਜੇ, ਅੱਗੋਂ ਤੋਰਾ।
ਮਗਰ ਵੀ ਕੱਟੀ ਜੇ ਵੀਰ ਭਰਾ ਨੇ ਘਰੇ।
ਹਾਂ, ਕੱਟੀ ਜਿਹੜੀ ਆ, ਕੱਟੀ ਨੀਲੀ ਚ ਆ ਪਿਓਰ।
ਹਾਂਜੀ, ਹਾਂਜੀ। ਵਾਧੇ ਵੰਡੀ ਚੀਜ਼ ਇਹ ਹੁੰਦੀ ਆ।
ਕੱਟੀ ਸੱਜਣੋ ਨੀਲੀ ਚ ਆ ਗਈ, ਵੇਖੋ ਬਿੱਲੀ ਮਣਕੀ ਅੱਖ, ਪੈਰਾਂ ਪੂਰਾਂ ਦੇ ਨਿਸ਼ਾਨ, ਕੱਟੀ ਨੀਲੀ ਚ ਆ ਗਈ।
ਬਹੁਤ ਸੋਹਣੀ ਕੱਟੀ ਆ।
ਤੇ 1,28,000 ਦੀ ਦੇ ਦਈਏ, ਹਨਾ?
ਚੱਲ 29 ਦੇ ਦਿਆਂਗੇ।
ਦੇ ਦਾਂਗੇ, 28 ਦੀ ਕੋਈ ਨਹੀਂ ਜਾਣ ਦੇ।
ਚੱਲ ਦੇ ਦਿਆਂਗੇ।
ਇਹ ਤੀਜੇ ਨੰਬਰ ਤੇ ਮੈਂਹ ਆ ਗਈ ਸੂਈ ਸਵਾਈ।
ਹਾਂਜੀ, ਹਾਂਜੀ।
ਇਹਦਾ ਬੱਚਾ ਕੱਟਾ?
ਇਹਦਾ ਕੱਟਾ।
ਆਹ ਕੱਟਾ।
ਸੂਈ ਜੋ ਇਹ।
ਪਰਸੋਂ ਸੂਈ ਏ?
ਹਾਂਜੀ, ਆ ਵੇਖ ਸਕਦੇ ਗਿੱਲਾ ਨਾੜੂ ਅਜੇ।
ਹਾਂ, ਨਾੜੂ, ਨਾੜੂ।
ਹਾਂਜੀ।
ਤੇ ਇਹਦੇ ਕੋਲ ਕਿੰਨਾ ਕੁ ਬੌਲਾ ਮਾਨ ਸਾਹਿਬ?
ਇਹਦੇ ਥੱਲੇ 8 ਲੀਟਰ ਬੌਲਾ ਹੋਊਗਾ ਜੀ।
ਖੋਲੀਂ ਬਈ ਗੋਪੀ। 8 ਕਿਲੋ।
ਹਾਂਜੀ।
ਲਓ ਜੀ, 8 ਕਿਲੋ ਬੌਲਾ ਇਹਦੇ ਕੋਲ, ਕਰਮ ਵਾਲੀ ਕੋਲ।
ਇਹ ਕੋਈ ਵੀਰ ਭਰਾ ਕੋਈ ਡੇਅਰੀ ਵਾਲਾ ਹੋਵੇ ਤੇ ਮੰਨ ਲਾ ਜਿੰਨਾ ਮਰਜ਼ੀ।
ਲੈ ਆ ਭਈ, ਇਹ 10-12 ਕਿਲੋ ਵਾਲੀ ਹੈਗੀ ਹੈ।
ਜ਼ਿਆਦਾ ਕੱਢ ਜੂਗੀ ਜੇ ਚੰਗੀ ਨੂੰ ਸਾਂਭੇ ਤੇ।
ਇਹਨੂੰ ਲੈ ਆ ਮੋੜ ਕੇ,
ਇਹ ਚੰਗੀ ਮੱਝ ਆ, ਇਹ ਜਿਹੜੀਆਂ ਲੱਭਦੀਆਂ ਕਿੱਥੇ। ਇਹਦੇ ਨਾਲ ਮਾੜਾ ਜਿਹਾ ਸਰੋਂ ਸਿੰਮਦਾ ਵਾ, ਨਾਲ ਧਾਰਾਂ ਆਉਂਦੀਆਂ ਵਾ ਥੋੜੀਆਂ ਜਿਹੀਆਂ।
ਕਿਹੜੇ ਥਾਂ ਦੀਆਂ ਜੀ?
ਆ ਮਗਰਲੇ ਦੀਆਂ ਥਾਂ।
ਅੱਛਾ, ਮਗਰਲੇ।
ਹਾਂਜੀ, ਕਿਉਂ ਦੱਸਿਆ ਚੰਗਾ ਹੁੰਦਾ, ਕੋਈ ਵੀਰ ਭਰਾ ਦੂਰੋਂ ਆਵੇ, ਆ ਕੇ ਦੱਸਿਆ ਨਹੀਂ ਹੈ। ਤੇ ਦੱਸਣਾ ਜ਼ਰੂਰ ਆ, ਜਿਹੜੀ ਚੀਜ਼ ਮੰਨ ਲਾ ਮੁੜ ਕੇ ਲਾਂਭੇ ਵਾਲੀ ਹੈ, ਉਹ ਚੀਜ਼ ਨਾ ਹੋਵੇ। ਉਹ ਅਗਲਾ ਆਂਹਦਾ ਦੱਸਿਆ ਨਹੀਂ ਯਾਰ, ਆਣ ਕੇ ਲਾਂਭਾ ਦਵੇ।
ਬਿਲਕੁਲ, ਬਿਲਕੁਲ ਜੀ।
ਹਾਂ, ਪਹਿਲੋਂ ਦੱਸੋ ਕੀਤਾ ਕਿ ਵੀਰ ਭਰਾ ਨੇ ਕਿੱਥੋਂ ਆਉਣਾ, ਕਿੱਥੋਂ ਨਹੀਂ ਆਉਣਾ।
ਤੇ ਰੇਟ?
ਰੇਟ ਆਪਾਂ ਇਹਦਾ 90 ਕਰਦੇ ਜੋ।
ਹਾਂ ਨਾ।
ਆਣਾ ਕੋਈ ਦੋ ਘੱਟ ਦੇ ਦਿਓ ਇਹਦਾ।
88?
ਹਾਂਜੀ।
85 ਦੀ ਜਾਣ ਦਈਏ।
ਵੇਖ ਲਓ ਤੁਸੀਂ ਵੀ, ਤੁਹਾਡੀ ਮਰਜ਼ੀ ਨਾਲ ਯਾਰ ਕਿਤੇ।
ਠੀਕ ਆ, 85 ਦੀ।
ਦੇ ਦਿਆਂਗੇ।
ਠੀਕ ਹੈ ਜੀ, ਇਹ 85 ਦੀ। ਅੱਗੇ ਵਹਿੜ ਆ ਗਈ।
ਹਾਂਜੀ, ਆਹ ਵਹਿੜ ਆ ਗਈ ਜੀ।
ਆ ਬੱਚਿਆਂ ਦਾ?
ਹਾਂਜੀ, ਆਹ ਬੱਚਿਆਂ ਦਾ।
ਕਿਹੜੇ ਸੀਮਨ ਦੀ ਆ?
ਸੀਮਨ ਤਾਂ ਉਹਨਾਂ ਨੂੰ ਪੁੱਛਿਆ ਨਹੀਂ ਕਿਹੜਾ ਹੋਣਾ।
ਅੱਛਾ, ਖੋਲ੍ਹੀਂ ਗੋਪੀ।
ਵੱਛਾ ਦਾ, ਇਹ ਵੱਛੇ ਦਾ ਕੀ ਪੁੱਛਣਾ, ਵੱਛੀ ਹੁੰਦੀ ਤੇ ਪੁੱਛ ਵੀ ਲੈਂਦੇ।
ਨਹੀਂ, ਆ ਗਾਂ ਕਿਹੜੀ ਨਸਲ ਦੀ ਆ?
ਨਸਲ ਤੇ ਪਿਓਰ ਦੱਸਦੇ ਜੀ, ਐਡਾ ਆਪਾਂ ਨੂੰ ਨਹੀਂ ਇਹਦੇ ਬਾਰੇ ਵੀ ਪਿਓਰ ਜਿਹਨੂੰ ਆਂਹਦੇ, ਜਰਸੀ ਜਿਹਨੂੰ ਆਂਹਦੇ ਆ ਆਪਾਂ ਵੀ HF pure ਆ। ਇੱਕ ਦੂਜੀ ਆ ਵੀ ਦੂਜੀ ਆ ਕ੍ਰਾਸ ਕਰੂਸ ਨਹੀਂ, ਇਹ ਪਿਓਰ ਆ।
ਠੀਕ ਹੈ, ਠੀਕ ਹੈ। ਦੁੱਧ ਕਿੰਨਾ ਮਾਨ ਸਾਹਿਬ ਹੁਣ ਕੋਲ?
ਦੁੱਧ ਇਹਦੇ ਥੱਲੇ ਜਿਹੜਾ ਹੁਣ ਮੌਕੇ ਤੇ 22-23 ਲੀਟਰ ਹੈਗਾ ਵਾ।
ਬਾਕੀ ਥੋੜਾ ਲਿੱਸ ਪੁਣਾ ਏ।
ਉਹ ਲਿੱਸ ਪੁਣਾ ਜਿੰਨੇ ਕਰਨਾ ਹੀ ਆ।
ਲੈ ਆ ਗੋਪੀ, ਲੈ ਆ, ਘੁਮਾ ਲਿਆ। ਹਾਂ।
ਬਾਕੀ ਵਹਿੜ ਬੜੇ ਦੁੱਧ ਵਾਲੀ।
ਇਹ ਜਾਂ ਸੀਮਨ ਸੈਕਸਡ ਆ ਜਾਂਦਾ ਜਾਂ ਬਰੂਦ ਆ ਜਾਂਦਾ। ਇਸ ਜਿਹੜੇ ਨਾ ਪ੍ਰਿੰਟ ਇਹ ਜਿਹੜਾ ਹੁੰਦਾ।
ਹੋ ਸਕਦਾ ਇਹ ਤੇ ਤੁਹਾਨੂੰ
ਜਿਵੇਂ ਘਰ ਵਾਲੇ ਚਲੋ ਦੱਸਣ ਨਾ ਦੱਸਣ, ਇਹ ਨਸਲ ਜਿਹੜੀ ਆ ਚਾਹੇ ਤੇ ਬਰੂਦ ਆ ਜਾਂਦਾ ਤੇ ਚਾਹੇ ਸੈਕਸਡ ਆ ਜਾਂਦਾ, ਬਾਕੀ ਸਾਰੇ ਭੈਣ ਭਰਾ ਫਾਰਮਾਂ ਵਾਲੇ ਆਪ ਹੀ ਜਾਣਦੇ ਨੇ, ਹੈਂ?
ਬਸ, ਬਸ।
ਐਨੂੰ ਲਾਇਓ, ਕਿਉਂਕਿ ਜਿੰਨਾ ਚਿਰ ਦੱਸਿਆ ਨਾ ਹੋਵੇ, ਓਨਾ ਚਿਰ ਕੋਈ ਪਤਾ ਨਹੀਂ ਲੱਗਦਾ।
ਬਾਕੀ ਵੇਖ ਕੇ।
ਦੁੱਧ ਹੁਣ 22 ਕਿਲੋ ਹੋਊਗਾ।
ਅੱਜ ਮੌਕੇ ਜਿਹੜਾ 22 ਲੀਟਰ ਦੁੱਧ।
22 ਕਿਲੋ।
ਬਹੁਤ ਤੇ ਠੰਡੀ ਆ, ਕੋਈ ਜ਼ੋਰ ਦੀ ਲੋੜ ਨਹੀਂ ਆ।
ਮਾਰ ਦੇ ਜੇ ਧਾਰਾਂ ਜੱਟਾ।
ਪੋਲੀ ਵਧੀਆ ਰੂਹ।
ਅੱਛਾ।
ਬਹੁਤ ਹੀ ਪੋਲੀ।
ਵਾਹ। ਚੋਣ ਵਾਕਈ ਧਾਰ ਬੜੀ ਮੋਟੀ ਆਉਂਦੀ ਹੈ। ਵਾਕਈ ਯਾਰ।
ਇਹ ਨਹੀਂ ਉਹ ਚਵਾਈ ਲੱਗੀ ਵੀ ਚੁਰਲ ਚੁਰਲ ਗਈ।
ਚੁਰਲ ਵਾਲਾ ਕੰਮ ਨਹੀਂ ਆ।
ਨਾ, ਨਾ, ਮੋਗਾ।
ਵਾਕਈ ਥੱਲੇ ਤੇ ਨ੍ਹੇਰ ਹੀ ਪਾਈ ਜਾਂਦੀ ਹੈ।
ਮੈਂ ਨਾ ਮੋਗੇ ਨੂੰ ਵਰਦੀ ਯਾਰ।
ਬਸ ਕਰ ਬਈ ਜੱਟਾ।
ਬਸ ਕਰ ਜਾ।
ਵਾਕਈ ਚੋਣ ਚਾਣ ਸਿਰਾ ਹੀ ਆ। ਮਾਨ ਸਾਹਿਬ, ਰੇਟ ਇਹਦਾ?
ਰੇਟ ਆਪਾਂ ਇਹਦਾ 80 ਕਰਦੇ ਜੀ।
ਹਾਂ ਨਾ।
ਦੋ ਘਟਾ ਲਈਏ।
ਜਾਇਜ਼ ਕਰਕੇ ਹੋਰ ਦਈਏ।
75,000 ਦੇ ਦਿਆਂਗੇ।
ਹੋਰ ਯਾਰ ਇੱਕ ਛੱਡ ਦੇ।
74 ਦੀ ਦੇ ਦਿਆਂਗੇ ਤੁਹਾਡੇ ਆਖੇ ਲਾ।
ਚਲੋ ਠੀਕ ਹੈ, ਖੁਸ਼ ਹੈ ਜੀ। ਚਲੋ। ਆਹ ਚਾਰ ਪਸ਼ੂ ਆ, ਪਿੰਡ ਮਾਨ ਪਹੁੰਚ ਕੇ ਤਸੱਲੀ ਕਰਕੇ ਲੁੱਟ ਲਿਓ ਮੇਲਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।